ਇੱਕ ਕਲਯੁਗੀ ਪੁੱਤ ਦੇ ਵੱਲੋਂ ਹੀ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਇਸ ਦੇ ਪਿੱਛੇ ਦੀ ਵਜ੍ਹਾ ਜ਼ਮੀਨ ਜਾਇਦਾਦ ਦੱਸੀ ਜਾ ਰਹੀ ਹੈ। ਦਰਅਸਲ ਪੁੱਤ ਪਿਓ ਦੀ ਜ਼ਮੀਨ ਨੂੰ ਵੀ ਹੜੱਪਣਾ ਚਾਹੁੰਦਾ ਸੀ ਅਤੇ ਲਗਾਤਾਰ ਮੰਗ ਕਰ ਰਿਹਾ ਸੀ ਕਿ ਪਿਓ ਆਪਣੀ ਜ਼ਮੀਨ ਵੀ ਉਸ ਦੇ ਨਾਮ ਰਜਿਸਟਰੀ ਕਰਵਾ ਦੇਵੇ। ਜਦੋਂ ਪਿਓ ਨੇ ਅਜਿਹਾ ਨਹੀਂ ਕੀਤਾ ਤਾਂ ਗੁੱਸੇ ਦੇ ਵਿੱਚ ਆਏ ਪੁੱਤ ਨੇ ਕਿਰਚਾ ਮਾਰ-ਮਾਰ ਕੇ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜੋ ਪੁੱਤ ਹੈ ਉਹ ਨਸ਼ੇ ਕਰਨ ਦਾ ਆਦੀ ਸੀ ਅਤੇ ਉਸ ਦਾ ਰੋਜ਼ਾਨਾ ਦਾ ਖਰਚਾ ਵੀ ਬੰਨਿਆ ਹੋਇਆ ਸੀ ਪਰਿਵਾਰ ਨੇ ਕਿ ਇੰਨੇ ਰੁਪਏ ਉਸ ਨੂੰ ਦਿੱਤੇ ਜਾਣੇ ਨੇ। ਹਾਲਾਂਕਿ ਇਸ ਦੇ ਬਾਵਜੂਦ ਉਸਨੇ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਪਰਿਵਾਰ ਨੇ ਖਰਚਾ ਇਸ ਲਈ ਬੰਨਿਆ ਸੀ ਕਿ ਨਸ਼ੇ ਦੇ ਲਈ ਕਦੇ ਘਰ ਦੇ ਵਿੱਚ ਕੋਈ ਝਗੜਾ ਨਾ ਹੋਵੇ, ਕਿਉਂਕਿ ਜੋ ਮ੍ਰਿਤਕ ਹੈ ਉਸ ਦੇ ਦੋ ਮੁੰਡੇ ਨੇ, ਇੱਕ ਪੰਜਾਬ ਦੇ ਵਿੱਚ ਹੈ ਅਤੇ ਦੂਸਰਾ ਕੈਨੇਡਾ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਜੋ ਪੰਜਾਬ ਦੇ ਵਿੱਚ ਰਹਿੰਦਾ ਉਸ ਦੇ ਅੱਗੇ ਆਪਣੇ ਬੱਚੇ ਵੀ ਵਿਦੇਸ਼ ਦੇ ਵਿੱਚ ਸੈਟਲ ਨੇ ਤੇ ਹੁਣ ਉਸਨੇ ਆਪਣੇ ਹੀ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਮਲਾ ਬਰਨਾਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਕਲਯੁਗੀ ਪੁੱਤ ਨੇ ਜ਼ਮੀਨ ਦੇ ਪਿੱਛੇ ਆਪਣੇ ਹੀ ਪਿਓ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ।
ਬੂਟਾ ਸਿੰਘ ਮਾਸੀ ਦਾ ਮੁੰਡਾ ਜੀ।
ਅੱਛਾ, ਕੀ ਪੂਰੀ ਜਾਣਕਾਰੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਅਸੀਂ ਤਾਂ ਖੇਤ ਸੀਗੇ ਜੀ, ਫੋਨ ਗਿਆ ਮਗਰੋਂ।
ਹਾਂਜੀ।
ਫਿਰ ਸਾਨੂੰ ਆਉਣਾ ਪਿਆ, ਸਾਡੇ ਆਉਂਦਿਆਂ ਨੂੰ ਤਾਂ ਰਾਏਕੋਟ ਲੈ ਗਏ ਜੀ।
ਠੀਕ ਹੈ ਜੀ। ਕਿੰਨੀ ਕੁ ਉਮਰ ਸੀ ਬੂਟਾ ਸਿੰਘ ਦੀ?
68 ਸਾਲ ਜੀ।
ਕੋਈ ਪਹਿਲਾਂ ਘਰੇਲੂ ਝਗੜਾ ਕੁਛ?
ਜਮਾਂ ਹੀ ਨਹੀਂ ਜੀ, ਰੋਜ਼ ਖਰਚਾ ਬੰਨਿਆ ਵਾ ਜੀ, ਖਰਚਾ ਲੈਂਦਾ ਸੀ, ਨਸ਼ਾ ਖਾਂਦਾ ਸੀ।
ਹਾਂਜੀ।
ਕੋਈ ਚੱਕਰ ਨਹੀਂ।
ਕੌਣ ਕਰਦੇ ਸੀ?
ਹਾਂਜੀ।
ਕੌਣ ਨਸ਼ਾ ਕਰਦੇ?
ਇਹ ਮੁੰਡਾ ਜੀ।
ਹਾਂਜੀ।
ਗੁਰਪ੍ਰੀਤ ਸਿੰਘ।
ਅੱਛਾ, ਕਿੰਨੀ ਕੁ ਉਮਰ ਹੈ ਗੁਰਪ੍ਰੀਤ ਸਿੰਘ ਜੀ ਦੀ?
ਇਹ ਹੈਗੀ 52 ਜੀ।
ਗੁਰਪ੍ਰੀਤ ਦੀ 52। ਅੱਛਾ ਜੀ। ਤੇ ਹੋਰ ਕੋਈ ਪਰਿਵਾਰਕ ਕੋਈ ਝਗੜਾ?
ਕੋਈ ਝਗੜਾ ਨਹੀਂ ਸੀ ਜਮਾਂ ਜੀ, ਐਨ ਜਮਾਂ ਰੋਟੀ ਪਾਣੀ ਖਾਂਦੇ ਸੀ, ਚੌਲ ਚੂਲ ਲਾ ਕੇ ਹਟਿਆ।
ਹਾਂਜੀ।
ਹੁਣ ਤਾਂ ਡੈਡੀ ਡੈਡੀ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਕੋਈ ਚੱਕਰ ਨਹੀਂ ਸੀ।
ਇਹ ਸਰ ਪਰਿਵਾਰ 'ਚ ਸਾਨੂੰ ਤਾਂ ਘਰੇ ਹੀ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਅੱਜ ਮਰਡਰ ਹੋ ਗਿਆ ਜੀ।
ਹਾਂਜੀ।
ਬੂਟਾ ਸਿੰਘ ਨਾਮ ਆ, ਬੈਨੀਪਾਲ ਨੇ।
ਹਾਂਜੀ।
ਤੇ ਵਧੀਆ ਪਰਿਵਾਰ ਆ, ਸਾਰੇ ਪਿੰਡ ਚੋਂ ਆਪਦਾ ਬਹੁਤ ਵਧੀਆ ਪਰਿਵਾਰ ਚਲਾ ਰਹੇ ਆ।
ਕਿੰਨੀ ਕੁ ਉਮਰ ਹੈ ਬੂਟਾ ਸਿੰਘ ਦੀ?
ਬੂਟਾ ਸਿੰਘ ਦੀ ਉਮਰ 68 ਸਾਲ ਦੀ ਉਮਰ ਆ ਜੀ।
ਠੀਕ ਹੈ ਜੀ।
ਤੇ ਇਹਨਾਂ ਦੇ ਬੇਟੇ ਕੋਲੋਂ ਦੱਸਿਆ ਗਿਆ ਸਾਨੂੰ ਤਾਂ ਵੀ ਬੇਟੇ ਦੇ।
ਕਿੰਨੇ ਬੇਟੇ ਨੇ?
ਦੋ ਬੇਟੇ ਜੀ ਨੇ ਸਰ।
ਠੀਕ ਹੈ ਜੀ।
ਹਾਂਜੀ, ਇੱਕ ਬੇਟਾ ਇੱਕ ਬੇਟਾ ਇੱਥੇ ਜੀ।
ਇੱਥੇ ਕਿੰਨੇ ਰਹਿੰਦੇ ਆ? ਹਾਂਜੀ।
ਇੱਕ ਬੇਟਾ ਬਾਹਰ ਕੈਨੇਡਾ ਦਾ ਜੀ ਇਹਨਾਂ ਦਾ।
ਠੀਕ ਹੈ ਜੀ। ਤੇ ਕੋਈ ਲੜਾਈ ਵਗੈਰਾ ਨੂੰ ਲੈ ਕੇ ਜਾਂ ਝਗੜਾ, ਪਰਿਵਾਰਕ ਝਗੜਾ ਹੀ ਜਾਂ ਵੈਸੇ ਹੀ?
ਨਹੀਂ, ਕੋਈ ਪਰਿਵਾਰਕ ਝਗੜਾ ਨਹੀਂ ਸਾਨੂੰ ਪਤਾ ਲੱਗਿਆ ਜੀ। ਅਸੀਂ ਜਾ ਕੇ ਵੀ ਆਏ ਆ, ਹਸਪੀਟਲ ਵੀ ਗਏ ਆ ਰਾਏਕੋਟ।
ਹਾਂਜੀ।
ਪਰਿਵਾਰਕ ਝਗੜੇ ਬਾਰੇ ਕੋਈ ਗੱਲ ਨਹੀਂ ਪਤਾ ਲੱਗਿਆ ਸਾਨੂੰ ਪਾਸਿਓਂ। ਤੇ ਵੈਸੇ ਮੁੰਡਾ ਨਾ ਕੁਛ ਨਸ਼ੇ ਦਾ ਆਦੀ ਆ ਜੀ।
ਠੀਕ ਹੈ ਜੀ।
ਕੋਈ ਗੋਲੀ ਦਾ ਪੱਟਾ ਵਗੈਰਾ ਖਾਂਦਾ ਗਾ।
ਹਾਂਜੀ।
ਤੇ ਉਹਦੇ ਬਾਰੇ ਪਿੰਡ ਦੇ ਸਾਰੇ ਇਹੀ ਸੋਚਦੇ ਵੀ ਨਸ਼ੇ ਦੀ ਓਵਰਡੋਜ਼ ਹੋ ਗਈ, ਇਹਨੇ ਮੁੰਡੇ ਨੇ ਆਪਣੇ ਪਾਪਾ ਦਾ ਨੁਕਸਾਨ ਕਰ ਲਿਆ ਜੀ, ਡੈਥ ਹੋ ਗਈ ਉਹਨਾਂ ਦੀ। ਹਾਂਜੀ।
ਮੌਕੇ ਤੇ ਡੈਥ ਹੋ ਗਈ ਜੀ?
ਇਹ ਡੈਥ ਦੱਸਿਆ ਗਿਆ ਮੌਕੇ ਤੇ ਘਰੇ ਹੀ ਹੋ ਗਈ ਡੈਥ। ਤੇ ਉਦੋਂ ਬਾਅਦ ਹਸਪੀਟਲ ਲੈ ਗਏ ਜੀ ਰਾਏਕੋਟ, ਲੈ ਕੇ ਚ ਲੈ ਗਏ।
ਹਾਂਜੀ।
ਅਸੀਂ ਉੱਥੇ ਮਗਰ ਚਲੋ ਪੰਚਾਇਤ ਤੌਰ 'ਤੇ ਜਾਣਾ ਸੀ। ਮੇਰੀ ਵਾਈਫ ਮੌਜੂਦਾ ਸਰਪੰਚ ਆ, ਮੈਂ ਸਾਬਕਾ ਪੰਚ ਆ ਜੀ।
ਹਾਂਜੀ ਹਾਂਜੀ।
ਤੇ ਚਲੋ ਸਾਡੇ ਫਰਜ਼ ਵੀ ਬਣਦੇ ਆ।
ਹਾਂਜੀ।
ਨਾਲ ਹੋਰ ਵੀ ਪੰਚਾਇਤ ਸਾਰੇ ਪਹੁੰਚੇ ਉੱਥੇ।
ਠੀਕ ਹੈ, ਉੱਥੇ ਜਾਣੀ ਕਿ ਡੈਥ ਜਿਹੜਾ?
ਉੱਥੇ ਡੈਥ ਕਲੀਅਰ ਹੋ ਗਈ ਜੀ। ਡਾਕਟਰ ਸਾਹਿਬ ਨੇ ਦੱਸਿਆ ਵੀ ਡੈਥ ਇਹਨਾਂ ਦੀ ਪਹਿਲਾਂ ਹੀ ਹੋ ਚੁੱਕੀ ਆ।
ਅੱਜ ਜਿਹੜੇ ਸਬ ਇੰਸਪੈਕਟਰ ਨੇ ਕਿਰਨਜੀਤ ਕੌਰ SHO Mahal Kalan, ਇਹਨਾਂ ਕੋਲ Surinder Kaur wife of Buta Singh, late Buta Singh, Sardar Buta Singh, ਉਹਨਾਂ ਨੇ ਬਿਆਨ ਲਿਖਾਇਆ ਸੀਗਾ ਕਿ ਬਈ ਉਹਨਾਂ ਦੇ ਹਸਬੈਂਡ ਨੂੰ ਉਹਨਾਂ ਦੇ ਬੇਟੇ, ਜਿਸ ਦਾ ਨਾਂ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਨੇ, ਤੇ ਉਹਨਾਂ ਦੇ ਇਹੀ ਬੇਟੇ ਨੇ ਵੱਡੇ ਨੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਕਿਰਚ ਮਾਰ ਕੇ ਕਤਲ ਕਰਤਾ। ਵਜ੍ਹਾ ਰੰਜਿਸ਼ ਸੀਗੀ ਵੀ ਉਹ ਜਿਹੜੀ ਆਪਣੇ ਫਾਦਰ ਸਾਹਿਬ ਦੇ ਨਾਂ 'ਤੇ ਜਿਹੜੀ ਜ਼ਮੀਨ ਸੀ ਉਹ ਉਸ ਨੂੰ ਆਪਣੇ ਨਾਂ ਕਰਾਉਣਾ ਚਾਹੁੰਦਾ ਸੀ, ਜਦਕਿ ਜਿਹੜਾ ਹੈ ਮ੍ਰਿਤਕ ਹੈ ਉਹਦੇ ਪੋਤਾ ਪੋਤੀ ਜਾਂ ਜਿਹੜਾ ਅਕਿਊਜ਼ਡ ਹੈ ਉਹਦੇ ਬੱਚੇ ਵੀ ਕੈਨੇਡਾ ਰਹਿੰਦੇ ਨੇ, ਉਹਦਾ ਭਰਾ ਵੀ ਕੈਨੇਡਾ ਰਹਿੰਦਾ, ਉਹ ਚੰਗੇ ਸੌਖੇ ਨੇ। ਬਟ ਉਹ ਜਿਹੜਾ ਹੈ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੈ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਉਹ ਕਤਲ ਕਰਤਾ ਅਤੇ ਉਹਦੀ ਜਿਹੜੀ ਤਫਤੀਸ਼ ਜਾਰੀ ਹੈ, ਤਫਤੀਸ਼ ਕਰ ਰਹੇ ਹੈ ਸਾਡੀ ਪੁਲਿਸ ਪਾਰਟੀ, ਫੋਰੈਂਸਿਕ ਦੀ ਟੀਮ ਬੁਲਾਈ ਹੋਈ ਹੈ। ਬਾਕੀ ਜਿਹੜਾ ਤਫਤੀਸ਼ ਦਾ ਕੋਈ ਵੀ ਅੱਗੇ ਪਾਰਟ ਆਉਂਦਾ ਹੈ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਹਾਂਜੀ ਸਰ।
ਹਾਂ, ਜਿਹੜਾ ਇੱਕ ਹੋਰ ਵੀ ਜਿਵੇਂ ਕੋਈ ਲੋਕ ਕਹਿੰਦੇ ਸੀ ਉਹ ਨਸ਼ੇ ਦਾ ਆਦੀ ਸੀ, ਨਹੀਂ, ਉਹ ਆਮ ਨਸ਼ਾ ਕਰਦਾ ਸੀ, ਜਿਵੇਂ ਕੋਈ ਸ਼ਰਾਬ ਸ਼ਰੂਬ ਪੀਂਦਾ ਜਾਂ ਕੋਈ ਜਿਵੇਂ ਅਫੀਮ ਭੁੱਕੀ ਜਾਂ ਜਿੱਥੋਂ ਵੀ ਮਿਲ ਜੇ ਉਹ ਮਿਲ ਜਾਂਦਾ। ਲੇਕਿਨ ਸਾਡੇ ਕੋਲ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਜਾਂ ਕਿਸੇ ਨੂੰ ਪੱਕਾ ਹੀ ਸਮੈਕੀਆ ਸੀ ਜਾਂ ਕੁਛ ਸੀਗਾ, ਲੇਕਿਨ ਉਹ ਆਮ ਸੀਗਾ ਉਹ ਬੰਦਾ ਅਤੇ ਕਬੀਲਦਾਰ ਵੀ ਸੀ, ਉਹਦੇ ਬੱਚੇ ਬਾਹਰ ਗਏ ਹੋਏ ਨੇ। ਲੇਕਿਨ ਚਲੋ ਘਰ 'ਚ ਗੁੱਸਾ ਹੈ, ਉਹਦੇ ਫਾਦਰ ਸਾਹਿਬ ਨਾਲ ਕਿਸੇ ਗੱਲ 'ਤੇ ਹੋਈ ਅਤੇ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਕਿਰਚਾਂ ਮਾਰ ਕੇ ਉਹ ਕਤਲ ਕਰ।
ਸਰ, ਪਹਿਲਾਂ ਵੀ ਕੋਈ ਝਗੜਾ ਸੀ ਇਹਨਾਂ ਵਿੱਚ ਜਾਂ?
ਨਹੀਂ, ਸਾਡੇ ਕੋਲ ਪੁਲਿਸ ਕੋਲ ਕੋਈ ਕਿਸੇ ਕਿਸਮ ਦੀ ਇਨਫੋਰਮੇਸ਼ਨ ਨਹੀਂ ਹੈ। ਜੇ ਕੋਈ ਝਗੜਾ ਸੀ ਵੀ ਤੇ ਇਹਨਾਂ ਦੇ ਘਰੇਲੂ ਆਪਸ ਦੇ ਵਿੱਚ ਸੀ, ਘਰ ਦੇ ਵਿੱਚ ਸੀ, ਜੋ ਸਾਡੇ ਕੋਲ ਨਹੀਂ ਇਨਫੋਰਮ ਹੋਇਆ ਤੇ ਸਾਡੇ ਕੋਲ ਤਾਂ ਇਨਫੋਰਮੇਸ਼ਨ ਸਿਰਫ ਮਰਡਰ ਦੀ। ਕਰ ਲਾਂਗੇ ਜੀ ਇਹਨੂੰ, ਛੇਤੀ ਕਰ ਲਾਂਗੇ, ਕਿਤੇ ਨਹੀਂ ਜਾਣ ਦਿੰਦੇ। ਹਾਂਜੀ।
ਸਰ, ਗ੍ਰਿਫਤਾਰ ਕੀਤਾ ਗਿਆ ਜਾਂ ਕਿਵੇਂ ਆ?
ਨਹੀਂ, ਅਰੈਸਟ ਕਰ ਲਾਂਗੇ ਜੀ ਉਹਨੂੰ, ਅਰੈਸਟ ਕਰ ਲਾਂਗੇ ਉਹਨੂੰ, ਇੱਕ ਅੱਧੇ ਦਿਨ 'ਚ ਹੀ ਅਰੈਸਟ ਕਰ ਲਾਂਗੇ।
ਹਾਂਜੀ।